ਭਾਰਤ ਦੇ 6 ਸਭ ਤੋਂ ਵੱਡੇ ਅਮੀਰ ਭਿਖਾਰੀ, ਜਿਨ੍ਹਾਂ ਦੇ ਸਾਹਮਣੇ ਵੱਡੇ ਵੱਡੇ ਵਿਦੇਸ਼ਾਂ ਦੇ ਅਮੀਰ ਵੀ ਛੋਟੇ ਬੱਚੇ ਹਨ। ਇਹਨਾਂ ਵਿੱਚੋਂ ਨੰਬਰ 1 ਤੇ ਆਉਂਦਾ ਹੈ ਭਿਖਾਰੀ ਭਰਤ ਜੈਨ। ਇਹਨਾਂ ਦਾ ਕੰਮ ਛਤਰਪਤੀ ਸ਼ਿਵਾਜੀ ਟਰਮੀਨਲ ਉੱਤੇ ਭੀਖ ਮੰਗਣਾ ਤੇ ਰੋਜ਼ 4000 ਰੁਪਏ ਰੋਜ਼ਾਨਾ ਜਟਾਉਣਾ ਹੈ ਤੇ 8 ਕਰੋੜ ਦੀ ਇਹਨਾਂ ਕੋਲੇ ਸੰਪਤੀ ਹੈ। ਇਹਨਾਂ ਦੇ ਬੈਂਕ ਵਿੱਚ 4 ਖਾਤੇ ਹਨ ਤੇ ਇਹਨਾਂ ਦੀ ਵਿਆਹ ਹੋ ਚੁੱਕਿਆ ਹੈ ਤੇ ਇਹਨਾਂ ਦੇ ਬੱਚੇ ਵਿਦੇਸ਼ ਵਿੱਚ ਪੜ੍ਹਾਈ ਕਰ ਰਹੇ ਹਨ। ਇਹਨਾਂ ਵਿੱਚੋਂ ਨੰਬਰ 2 ਤੇ ਆਉਂਦਾ ਪੱਪੂ ਭਿਖਾਰੀ। ਪੱਪੂ ਭਿਖਾਰੀ ਦਾ ਕੰਮ ਰੇਲਵੇ ਸਟੇਸ਼ਨ ਤੇ ਭੀਖ ਮੰਗਣਾ ਹੈ। ਪੱਪੂ ਭਿਖਾਰੀ ਕੋਲ 2000 ਵਰਗ ਕਿਲੋਮੀਟਰ ਦਾ ਜਿਹੜਾ ਫਲੈਟ ਹੈ। ਪੱਪੂ ਭਿਖਾਰੀ ਦੀ ਕੁੱਲ ਸੰਪਤੀ 1.25 ਲੱਖ ਕਰੋੜ ਹੈ। ਪੱਪੂ ਭਿਖਾਰੀ ਅਕਸਰ ਰੇਲਵੇ ਸਟੇਸ਼ਨ ਤੇ ਤੁਹਾਨੂੰ ਭੀਖ ਮੰਗਦਾ ਨਜ਼ਰ ਆ ਜਾਵੇਗਾ। ਪੱਪੂ ਭਿਖਾਰੀ ਇੰਜੀਨੀਅਰ ਬਣਨਾ ਚਾਹੁੰਦਾ ਸੀ, ਪਰ ਇਹ ਉਹਨਾਂ ਦੇ ਇੱਕ ਹਾਦਸੇ ਦੌਰਾਨ ਹੱਥ ਕੱਟੇ ਗਏ ਤੇ ਉਹਨਾਂ ਭਿਖਾਰੀ ਬਣ ਗਏ। ਉਹਨਾਂ ਵਿੱਚੋਂ ਨੰਬਰ 3 ਤੇ ਆਉਂਦਾ ਭਿਖਾਰੀ ਕ੍ਰਿਸ਼ਨ ਕੁਮਾਰ। ਇਹ ਨੇਲੋਰਪੁਰਾ ਦੇ ਰਹਿਣ ਵਾਲੇ ਆ ਤੇ ਪਿਛਲੇ 30 ਸਾਲਾਂ ਤੋਂ ਆਪਣੇ ਛੋਟੇ ਭਰਾ ਦੇ ਨਾਲ ਭੀਖ ਮੰਗਣ ਦਾ ਕੰਮ ਕਰ ਰਹੇ ਹਨ। ਇਹ ਪ੍ਰਤੀ ਦਿਨ 3 ਤੋਂ 4000 ਰੁਪਏ ਕਮਾ ਲੈਂਦੇ ਹਨ ਤੇ ਇਹਨਾਂ ਦੀ ਸੰਪਤੀ 5 ਬੈਂਕ ਖਾਤੇ ਆ ਤੇ ਇਹਨਾਂ ਦਾ 2000 ਵਰਗ ਸਕੁਅਰ ਕਿਲੋਮੀਟਰ ਦਾ ਫਲੈਟ ਹੈ ਤੇ ਇਹ ਆਪਣੀ ਜ਼ਿੰਦਗੀ ਐਸ਼ੋ ਆਰਾਮ ਨਾਲ ਜੀ ਰਹੇ ਹਨ। ਇਹਨਾਂ ਵਿੱਚ ਨੰਬਰ 4 ਤੇ ਆਉਂਦਾ ਮੱਸੂ ਭਿਖਾਰੀ। ਮੱਸੂ ਭਿਖਾਰੀ ਦਾ ਕੰਮ ਮੁੰਬਈ ਰੇਲਵੇ ਸਿਗਨਲ ਤੇ ਭੀਖ ਮੰਗਣਾ ਹੈ ਤੇ ਇਹ 20 ਸਾਲ ਦੀ ਉਮਰ ਤੋਂ ਲੈ ਕੇ ਹੁਣ ਤੱਕ ਇਹ ਭੀਖ ਮੰਗਣ ਦਾ ਕੰਮ ਕਰ ਰਹੇ ਹਨ। ਡੇਲੀ ਇਹ 8 ਘੰਟੇ ਭੀਖ ਮੰਗਦੇ ਹਨ ਤੇ ਰੋਜ਼ਾਨਾ ਦਾ 2 ਤੋਂ 3000 ਰੁਪਏ ਕਮਾ ਲੈਂਦੇ ਹਨ। ਇਹਨਾਂ ਦੀ ਸੰਪਤੀ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਕੋਲ 10 ਕਰੋੜ ਦੀ ਸੰਪਤੀ ਹੈ। ਇਸ ਵਿੱਚ ਨੰਬਰ 5 ਤੇ ਆਉਂਦੀ ਹੈ ਭਿਖਾਰਨ ਸਰਬਤੀ ਦੇਵੀ। ਸਰਬਤੀ ਦੇਵੀ ਦਾ ਕੰਮ ਪਟਨਾ ਵਿੱਚ ਸਿਨੇਮੇ ਘਰ ਦੇ ਅੱਗੇ ਭੀਖ ਮੰਗਣਾ ਤੇ ਪ੍ਰਤੀ 50,000 ਰੁਪਏ ਮਹੀਨਾ ਕਮਾਉਣਾ ਹੈ। ਇਹਦੇ ਬੈਂਕ ਵਿੱਚ 5 ਖਾਤੇ ਹਨ ਤੇ ਇੰਸ਼ੋਰੈਂਸ 36,000 ਰੁਪਏ ਦਾ ਹਰ ਸਾਲ ਇੰਸ਼ੋਰੈਂਸ ਕਰਵਾਉਂਦੀ ਹੈ ਤੇ ਇਸ ਕੋਲ 25 ਲੱਖ ਰੁਪਏ ਦਾ ਇੱਕ ਵੱਡਾ ਫਲੈਟ ਹੈ। ਇਹ ਭਾਰਤ ਦੀਆਂ 7 ਯਾਤਰਾਵਾਂ ਕਰ ਚੁੱਕੀ ਹੈ ਤੇ ਵਿਦੇਸ਼ ਯਾਤਰਾ ਵੀ ਕਰ ਚੁੱਕੀ ਹੈ। ਇਹਨਾਂ ਵਿੱਚ ਨੰਬਰ 6 ਤੇ ਆਉਂਦੀ ਹੈ ਭਿਖਾਰਨ ਲਕਸ਼ਮੀ ਦੇਵੀ। ਇਹਦਾ ਕੰਮ ਕਲਕੱਤੇ ਵਿੱਚ ਭੀਖ ਮੰਗਣਾ ਹੈ ਤੇ 16 ਸਾਲ ਦੀ ਉਮਰ ਤੋਂ ਇਹ ਭੀਖ ਮੰਗਣ ਦਾ ਕੰਮ ਕਰ ਰਹੀ ਹੈ। 2 ਤੋਂ 5000 ਰੁਪਏ ਪ੍ਰਤੀ ਦਿਨ ਕਮਾਉਂਦੀ ਹੈ ਤੇ ਇਹਦੇ ਵੱਡੇ ਮਕਾਨ ਹਨ ਜੋ ਕਿ ਇਹ ਕਿਰਾਏ 'ਤੇ ਦਿੰਦੀ ਹੈ ਤੇ ਲੱਖਾਂ ਰੁਪਏ ਮਹੀਨੇ ਦੇ ਛਾਪਦੀ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਤੁਹਾਡੇ ਲਈ ਹੋਰ ਵੀ ਚੰਗੀ ਵੀਡੀਓ ਲਿਆਉਣ ਦੇ।